ਫਾਜ਼ਿਲਕਾ ਦੇ ਸਰਹੱਦੀ ਪਿੰਡਾਂ 'ਚ ਪੈਂਦੇ ਕਾਵਾਂ ਵਾਲੀ ਪੱਤਨ ਤੇ ਦਰਜਨ ਭਰ ਪਿੰਡਾਂ ਦੇ ਲੋਕਾਂ ਵੱਲੋਂ ਇਕੱਠ ਕੀਤਾ ਗਿਆ। ਇਸ ਦੌਰਾਨ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਅਤੇ ਨੰਬਰਦਾਰ ਐਸੋਸੀਏਸ਼ਨ ਦੇ ਜ਼ਿਲ੍ਹਾ ਵਾਈਸ ਪ੍ਰਧਾਨ ਡਾਕਟਰ ਹਰਜੀਤ ਸਿੰਘ ਸ਼ਾਹਰੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਇਕੱਠੇ ਹੋਏ ਲੋਕਾਂ ਨੇ ਡਾਕਟਰ ਹਰਜੀਤ ਸਿੰਘ ਸ਼ਾਹਰੀ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਲੋਕਸਭਾ ਹਲਕਾ ਫ਼ਿਰੋਜ਼ਪੁਰ ਤੋਂ ਟਿਕਟ ਦੇਣ ਦੀ ਮੰਗ ਕੀਤੀ। ਇਸ ਮੌਕੇ ਖੁਸ਼ਹਾਲ ਸਿੰਘ ਗਗਨ ਕੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਕੁਲਵੰਤ ਸਿੰਘ ਕੁਰਕਾ, ਜ਼ਿਲ੍ਹਾ ਸੈਕਟਰੀ ਐਸਸੀ ਵਿੰਗ ਹਰਮੇਸ਼ ਸਿੰਘ, ਚਤਰ ਸਿੰਘ, ਸਰਪੰਚ ਸ਼ਾਮਸ਼ਵਾਦ ਅਤੇ ਹੋਰਨਾਂ ਨੇ ਕਿਹਾ ਕਿ ਇੱਥੇ ਕਾਵਾਂ ਵਾਲੀ ਪੱਤਨ ਤੇ ਪਿੰਡ ਚੰਗੜ ਪੈਣੀ, ਰੇਤੇ ਵਾਲੀ ਪੈਣੀ, ਕਈ ਪਿੰਡਾਂ ਦੇ ਲੋਕ ਇਕੱਠੇ ਹੋਏ। ਉਹਨਾਂ ਨੇ ਸਾਰਿਆਂ ਨੇ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਜੀਤ ਸਿੰਘ ਸਾਰੀ ਨੂੰ ਟਿਕਟ ਦੇਣ ਦੀ ਮੰਗ ਕੀਤੀ।
ਮੈਂ ਜੀ ਹਰਜੀਤ ਸਿੰਘ ਸ਼ਾਹਰੀ, ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਫਾਜ਼ਿਲਕਾ, ਨੰਬਰਦਾਰ ਯੂਨੀਅਨ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ ਜੀ। ਮੈਨੂੰ ਪਿਛਲੇ ਤਿੰਨ ਚਾਰ ਦਿਨਾਂ ਤੋਂ ਜਿਹੜਾ ਨਾ ਇਹਨਾਂ ਬਾਰਡਰ ਪੱਟੀ ਤੇ ਜਿੰਨੇ ਵੀ ਸਤਾਰਾਂ ਅਠਾਰਾਂ ਪਿੰਡ ਨੇ ਤੇ ਆਸੇ-ਪਾਸੇ, ਇਹਨਾਂ ਸਾਰੇ ਪਿੰਡਾਂ ਵੱਲੋਂ ਮੈਨੂੰ ਫੋਨ ਜਾ ਰਹੇ ਨੇ ਵੀ ਤੁਸੀਂ ਜਲਦੀ ਆਓ, ਅਸੀਂ ਜਿਹੜਾ ਤੁਹਾਡਾ ਸਮਰਥਨ ਕਰਨਾ ਹੈ। ਤੇ ਅੱਜ ਮੈਂ ਜਿਹੜਾ ਸਾਡੇ ਕਾਮਾਂ ਵਾਲੇ ਪੁਲ ਤੇ ਪਹੁੰਚਿਆ ਤੇ ਇੱਥੇ ਬੜੀ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਸੀ, ਜਿਨ੍ਹਾਂ ਨੇ ਮੇਰਾ ਸਮਰਥਨ ਕੀਤਾ ਹੈ, ਕਿਉਂਕਿ ਮੈਂ ਪਿਛਲੇ ਚਾਲੀ ਪੰਤਾਲੀ ਸਾਲਾਂ ਤੋਂ ਇਸ ਇਲਾਕੇ ਵਿੱਚ ਸੇਵਾ ਕਰ ਰਿਹਾ ਤੇ ਮੈਨੂੰ ਇਹਨਾਂ ਲੋਕਾਂ ਦੀਆਂ ਚਾਹੇ ਫੈਂਸਿੰਗ ਤਾਰ ਹੈ, ਚਾਹੇ ਕ- ਕੱਚੀਆਂ ਜ਼ਮੀਨਾਂ ਜੋ ਕੈਂਸਲ ਹੋਈਆਂ ਨੇ, ਚਾਹੇ ਸਰਕਾਰੀ ਜ਼ਮੀਨਾਂ ਨੇ ਤੇ ਚਾਹੇ ਕੋਈ ਅਹ, ਜਦੋਂ ਕੋਈ ਜੰਗ ਲੱਗਦੀ ਹੈ, ਮੈਨੂੰ ਇਸ ਹਲਕੇ ਬਾਰੇ ਪੂਰੀ ਜਾਣਕਾਰੀ ਹੈ। ਇੱਕ ਇੱਕ ਪਿੰਡ ਦੀ, ਇੱਕ ਇੱਕ ਇਨਸਾਨ ਦੇ ਬਾਰੇ ਮੈਨੂੰ ਪੂਰੀ ਜਾਣਕਾਰੀ ਹੈ ਵੀ ਕਿਹੜੇ ਇਨਸਾਨ ਨੂੰ ਕਿਹੜੀ ਮੁਸੀਬਤ ਹੈ, ਔਰ ਇਹਨਾਂ ਦੀ ਹਰ ਮੁਸੀਬਤ ਵਿੱਚ ਮੈਂ ਜਿਹੜਾ ਵਿਚਰਦਾ ਰਿਹਾ ਔਰ ਜਿੰਨਾ ਵੀ ਮੇਰੇ ਤੋਂ ਹੋ ਸਕਿਆ ਮੈਂ ਆਪਣੇ ਲੈਵਲ ਤੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਦਾ, ਆਪਣੇ ਲੈਵਲ ਤੇ ਵੀ ਕਰਦਾ ਰਿਹਾ ਔਰ ਜਿਹੜਾ ਸਰਕਾਰੀ ਲੈਵਲ ਤੇ ਵੀ ਜਿਹੜਾ ਨਾ ਜਿੱਥੇ ਵੀ ਮੈਂ ਮੇਰੀ ਲੋੜ ਪਈ ਹੈ, ਮੈਂ ਉੱਥੇ ਜਾ ਕੇ ਤੇ ਇਹਨਾਂ ਦੇ ਜਿਹੜੀ ਮੁਸ਼ਕਲਾਂ ਦਾ ਹੱਲ ਕੀਤਾ ਹੈ। ਪਾਰਟੀ ਫੈਸਲਾ ਹਾਈ ਕਮਾਂਡ ਨੇ ਕਰਨਾ ਹੈ। ਸਰਵੇ 'ਚ ਨਾਂ ਸਾਡਾ, ਸਰਵੇ 'ਚ ਅਸੀਂ ਜਿਹੜਾ ਟੌਪ ਤੇ ਹੈ, ਠੀਕ ਹੈ। ਹੁਣ ਫ- ਫੈਸਲਾ ਡਿਸੀਜਨ ਪਾਰਟੀ ਨੇ ਲੈਣਾ ਹੈ। ਬਾਕੀ ਇਹਨਾਂ ਨੇ ਮੈਨੂੰ ਵ- ਵਿਸ਼ਵਾਸ ਬਣਾਇਆ, ਦਵਾਇਆ ਕਿ ਅਸੀਂ ਤੁਸੀਂ ਹਾਈ ਕਮਾਂਡ ਤੁਹਾਨੂੰ ਟਿਕਟ ਦੇਵੇ, ਅਸੀਂ ਰਾਤ ਦਿਨ ਕਰਕੇ, ਤਨ ਮਨ ਲਾ ਕੇ ਔਰ ਧਨ ਲਾ ਕੇ ਬੜੇ ਵੱਡੇ ਮਾਰਜਨ ਨਾਲ ਜਿਹੜਾ ਤੁਹਾਨੂੰ ਜਿਤਾ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਭੇਜਾਂਗੇ ਔਰ ਬ- ਸਾਡੇ ਅਹ, ਦਿੱਲੀ ਦੇ ਸੀਐਮ ਸਾਹਿਬ ਭਗ- ਆਪਣੇ ਕੇਜਰੀਵਾਲ ਸਾਹਿਬ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਹੱਥ ਜਿਹੜਾ ਮਜ਼ਬੂਤ ਕਰਾਂਗੇ।
ਅਗਰ ਟਿਕਟ ਨਹੀਂ ਮਿਲਦੀ, ਪਾਰਟੀ ਨਹੀਂ ਦਿੰਦੀ, ਤਾਂ ਫਿਰ ਕੀ ਫੈਸਲਾ ਲਓਗੇ?
ਨਹੀਂ, ਫੈਸਲਾ ਅਸੀਂ ਪਾਰਟੀ ਦੇ ਨਾਲ ਹੈ, ਠੀਕ ਹੈ। ਬਾਕੀ ਲੋਕਾਂ ਨੂੰ ਫਿਰ ਵੀ ਲਾਮਬੰਦ ਕਰਾਂਗੇ ਵੀ ਜਿਹੜਾ ਵੀ ਸਾਡਾ ਉਮੀਦਵਾਰ ਆਏਗਾ, ਉਹਦੀ ਮਦਦ ਤਾਂ ਅਸੀਂ ਕਰਾਂਗੇ, ਪਰ ਜੋ ਮੇਰੇ ਫਤਵਾ ਉਹਨਾਂ ਲੋਕਾਂ ਨੇ ਦਿੱਤਾ, ਹੋ ਸਕਦਾ ਉਹਦੇ ਨਾਲ ਉਹ ਚੱਲਦੇ ਨੇ ਜਾਂ ਨਹੀਂ ਚੱਲਦੇ, ਪਰ ਮੈਂ ਪਾਰਟੀ ਦੇ ਨਾਲ, ਅਸੀਂ ਪਾਰਟੀ ਨਾਲ ਦਾ ਜਿਹੜਾ ਰਾਤ ਦਿਨ ਤਨ ਮਨ ਲਾ ਕੇ ਜਿਹੜਾ ਪਾਰਟੀ ਦੇ ਨਾਲ ਖੜੇ ਸੇਵਾ ਕਰਾਂਗੇ। ਅਸੀਂ ਵੀ ਡਿਮਾਂਡ ਕੀਤੀ ਹੈ, ਮੰਗ ਕੀਤੀ ਹੈ ਹਾਈ ਕਮਾਂਡ ਤੋਂ ਵੀ ਜਿਹੜਾ ਸਾਡੇ ਨਾਂ ਨੂੰ ਜਿਹੜਾ ਵਿਚਾਰਾ ਵਿਚਾਰਿਆ ਜਾਵੇ। ਲੋਕ ਸਾਡੇ ਨਾਲ ਨੇ। ਨੰਬਰਦਾਰ ਯੂਨੀਅਨ ਨੇ ਵੀ ਪਿਛਲੇ ਦਿਨ ਫੈਸਲਾ ਕੀਤਾ ਸੀ, ਪੰਜਾਬ ਦੀ ਨੰਬਰਦਾਰ ਯੂਨੀਅਨ ਨੇ, ਕਿ ਜੇ ਹਰਜੀਤ ਸ਼ਾਹਰੀ ਨੂੰ ਆਮ ਆਦਮੀ ਪਾਰਟੀ ਟਿਕਟ ਦਿੰਦੀ ਏ, ਇਹਨੂੰ ਤਾਂ ਬੜੇ ਮ- ਵੱਡੇ ਮਾਰਜਨ ਅਸੀਂ ਜਿਤਾਣਾ ਹੀ ਜਿਤਾਣਾ ਹੈ, ਪਰ ਪੂਰੇ ਪੰਜਾਬ ਵਿੱਚ ਜਿਹੜਾ ਅਸੀਂ ਆਮ ਆਦਮੀ ਮਾ- ਅਹ ਦੇ ਜਿਹੜੇ ਨਾ ਅਹ ਜਿਹੜੇ ਵੀ ਉਮੀਦਵਾਰ ਨੇ, ਉਹਨਾਂ ਨੂੰ ਬੜੇ ਵੱਡੇ ਮਾਰਜਨ ਨਾਲ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਕੇ ਜਿਤਾਵਾਂਗੇ। ਇਹ ਤਾਂ ਸਾਰੇ ਜੀ ਹੁਣ ਨੰਬਰਦਾਰ ਜਿਹੜੇ ਯੂਨੀਅਨ ਵਿੱਚ ਉਹ ਸਾਰੀਆਂ ਬਰਾਦਰੀਆਂ ਦੇ ਬੰਦੇ ਨੇ, ਕੋਈ ਇਕੱਲੇ ਰਾਏ ਸਿੰਘ ਨੰਬਰਦਾਰ ਥੋੜੇ ਨੇ। ਉੱਥੇ ਐਸਸੀ, ਬੀਸੀ, ਜਨਰਲ ਸਾਰੇ ਹੀ ਨੰਬਰਦਾਰ ਨੇ। ਪੂਰੇ ਪੰਜਾਬ ਦਾ ਸਮਰਥਨ ਅੱਜ ਤੱਕ ਇਹ ਪਹਿਲੀ ਵਾਰ ਹਰਜੀਤ ਸ਼ਾਹਰੀ ਨੂੰ ਮਿਲਿਆ ਜੀ। ਮੈਂ ਕਹਿੰਦਾ ਜੀ, ਮੇਰਾ ਹਰਜੀਤ ਸ਼ਾਹਰੀ ਦਾ ਕੋਈ ਮੁਕਾਬਲਾ ਹੀ ਕੋਈ ਨਹੀਂ। ਜੇ ਅਗਰ ਪਾਰਟੀ ਮੇਰੇ ਤੇ ਵਿਸ਼ਵਾਸ ਕਰਦੀ, ਮੈਨੂੰ ਟਿਕਟ ਦਿੰਦੀ ਏ, ਤੇ ਹਰਜੀਤ ਸ਼ਾਹਰੀ ਦਾ ਕੋਈ ਮੁਕਾਬਲਾ ਨਹੀਂ, ਜਿਹੜਾ ਮਰਜ਼ੀ ਖਨੀ ਖਾਂ ਆ ਜਾਵੇ। ਕੋਈ ਗੱਲ ਨਹੀਂ, ਜੇ ਫੌਜਾ ਸਿੰਘ ਨੂੰ ਵੀ ਮਿਲਦੀ, ਉਹ ਵੀ ਉਹ ਵੀ ਸਾਢੇ ਤਿੰਨ ਲੱਖ ਘਰੂ ਵੋਟ ਲੈ ਕੇ ਚੱਲਦਾ ਜੀ। ਹਰਜੀਤ ਸ਼ਾਹਰੀ ਕੋਈ ਪਾਰਟੀ ਨਹੀਂ ਮੁਕਾਬਲਾ ਕਰ ਸਕਦੀ, ਇਹ ਤਾਂ ਮੈਂ ਵਿਸ਼ਵਾਸ ਨਾਲ ਕਹਿ ਸਕਦਾ ਔਰ ਮੈਨੂੰ ਆਪਣੇ ਤੇ ਮੇਰੇ ਲੋਕਾਂ ਤੇ ਪੂਰਾ ਵਿਸ਼ਵਾਸ ਹੈ।
ਜੋ ਅੱਜ ਸਾਡੇ ਬਾਰਡਰ ਪੱਟੀ ਦੇ ਪਿੰਡਾਂ ਨੇ ਜਿਹੜਾ ਪੁਲ ਕਾਵਾਂ ਵਾਲੇ ਪੁਲ ਤੇ ਜਿਹੜਾ ਇਕੱਠ ਕੀਤਾ ਹੈ, ਜਿਵੇਂ ਕਿ ਦੋਨਾ ਨਾਨਕਾ, ਤੇਜਾ ਰਵੇਲਾ, ਚੱਕ ਰਵੇਲਾ, ਮਹਾਤਮਾ ਨਗਰ, ਰਾਮਸੇ ਭੈਣੀ, ਝੰਗੜ ਭੈਣੀ, ਅਹ ਰੇਤੇ ਵਾਲੀ ਭੈਣੀ, ਗੱਟੀ ਨੰਬਰ ਇੱਕ, ਵੱਲੇ ਸ਼ਾਹ ਠਾੜ, ਗੁਲਾਬਾ ਭੈਣੀ, ਇਹ ਸਾਰੇ ਪਿੰਡਾਂ ਨੇ ਇੱਥੇ ਜਿਹੜਾ ਅੱਜ ਇਕੱਠ ਕੀਤਾ ਹੈ। ਤੇ ਅਸੀਂ ਇਹ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਕਿਉਂਕਿ ਸਾਡੀ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਮੁੱਢਲੀ ਜਿਹੜੀ ਰਾਜਨੀਤੀ ਹੈ, ਇੱਥੋਂ ਸਾਡੇ ਬਾਰਡਰ ਪੱਟੀ ਤੋਂ ਸਟਾਰਟ ਹੋਈ ਹੈ, ਦੋਨਾ ਨਾਨਕਾ, ਤੇਜਾ ਰਵੇਲਾ। ਸਰਦਾਰ ਭਗਵੰਤ ਸਿੰਘ ਜੀ ਮਾਨ ਇੱਥੇ ਆਪ ਖੁਦ ਚੱਲ ਕੇ ਉਹਨਾਂ ਨੇ ਇੱਥੇ ਦੇ ਲੋਕਾਂ ਦੀਆਂ ਮੁਸ਼ਕਲਾਂ ਦਾ ਉਹਨੂੰ ਵੀ ਪਤਾ ਹੈ। ਬਾਕੀ ਸਾਡੇ ਜਿਹੜੇ ਹਰਜੀਤ ਸਿੰਘ ਸ਼ਾਹਰੀ ਜੀ ਨੇ, ਇਹ ਪਿਛਲੇ ਵੀਹ ਪੱਚੀ ਸਾਲਾਂ ਤੋਂ ਇਸ ਇਲਾਕੇ ਨੂੰ ਜਾਣਦੇ ਨੇ, ਇੱਥੇ ਦੇ ਲੋਕਾਂ ਦੀ ਸੇਵਾ ਕਰ ਰਹੇ ਹਨ। ਜਿਵੇਂ ਕੋਈ ਹੜ੍ਹ ਤੇ ਹਰ ਮੁਸੀਬਤ ਦੇ ਵਿੱਚ ਇਹਨਾਂ ਨੇ ਸਾਥ ਦਿੱਤਾ ਹੈ। ਅਸੀਂ ਅੱਜ ਸਾਰੇ ਹੀ ਪੰਚਾਇਤਾਂ ਮੰਗ ਕਰਦੇ ਹਾਂ, ਪਿੰਡਾਂ ਵਾਲੇ ਪਿੰਡ ਵਾਸੀ, ਵੀ ਇਹਨਾਂ ਨੂੰ ਟਿਕਟ ਦਿੱਤੀ ਜਾਵੇ ਤੇ ਅਸੀਂ ਇਹਨਾਂ ਨੂੰ ਜਿਤਾਈਏ ਤੇ ਅਸੀਂ ਸਰਕਾਰ ਦੇ ਝੋਲੀ 'ਚ ਪਾਈਏ। ਡਿਸੀਜਨ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਏ। ਬਾਕੀ ਜੋ ਸਾਨੂੰ ਸਰਕਾਰ ਨੇ, ਮਤਲਬ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਾਡੇ ਰਾਏ ਸਿੱਖ ਬਰਾਦਰੀ ਨੂੰ ਟਿਕਟ ਦਿੱਤੀ ਜਾਵੇ ਤੇ ਅਸੀਂ ਜਿਹੜਾ ਸਾਰੀ ਵੱਡੀ ਬਹੁਮਤ ਨਾਲ ਜਿਤਾ ਤੇ ਭੇਜੀਏ, ਕਿਉਂਕਿ ਪਤਾ ਹੀ ਕੀ ਗੱਲ ਹੁੰਦੀ ਹੈ, ਜੇ ਇੱਥੋਂ ਦਾ ਜਨਮ ਦੇ ਇਹਨਾਂ ਦਾ ਹੈਗਾ, ਇਹਨਾਂ ਨੂੰ ਸਾਰੀਆਂ ਹੀ ਮੁਸ਼ਕਲਾਂ ਦਾ ਪਤਾ ਹੈ, ਕਿਉਂਕਿ ਆਪਣੇ ਬਾਰਡਰ ਪੱਟੀ ਦੇ ਜਿਹੜੇ ਅਸੀਂ ਕਦੇ ਹੜ੍ਹ ਦੇ ਮੁਸੀਬਤਾਂ ਚ ਆ ਕੇ ਪੜ੍ਹਾਈ ਸਾਡੀ ਵਾਂਝੀ ਰਹਿ ਜਾਂਦੀ ਹੈ। ਮੰਨ ਕੇ ਚਲੋ ਅਗਰ ਟੈਸਟ ਕਲੀਅਰ ਨਹੀਂ ਹੁੰਦੇ ਸਾਡੇ ਬੱਚਿਆਂ ਦੇ, ਤੇ ਨੌਕਰੀ ਆਪਾਂ ਨੂੰ ਪਤਾ ਹੈ ਜਦੋਂ ਤੱਕ ਟੈਸਟ ਕਲੀਅਰ ਨਹੀਂ ਹੁੰਦਾ ਨੌਕਰੀ ਨਹੀਂ ਮਿਲਦੀ। ਅਸੀਂ ਕਹਿੰਦੇ ਵੀ ਉਹਦੇ ਵਾਸਤੇ ਸਾਨੂੰ ਕੋਈ ਨਾ ਪੰਜ ਕਿਲੋਮੀਟਰ ਦੀ ਦੂਰੀ ਤੇ ਵਿੱਚ ਜਿਹੜਾ ਸਾਨੂੰ ਸਪੈਸ਼ਲ ਜਿਹੜਾ ਉਹ ਦਿੱਤਾ ਜਾਵੇ, ਜਿਹਦੇ ਚ ਸਾਡੇ ਬੱਚੇ ਨੌਕਰੀ ਲੱਗ ਸਕਣ। ਅਸੀਂ ਇੰਨੀਆਂ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਅੱਜ ਅਸੀਂ ਇੱਥੇ ਮੌਜੂਦਾ ਭੈਣੀ ਰਾਮ ਸਿੰਘ ਜੰਗੜ ਭੈਣੀ ਦੇ ਦਰਿਆ ਦੇ ਪੁਲ ਤੇ ਖੜੇ ਹਾਂ, ਜੋ ਕਿ ਲੋਕ ਸਭਾ ਦੇ ਇਲੈਕਸ਼ਨ ਲਗਭਗ ਡਿਕਲੇਅਰ ਹੋ ਚੁੱਕੇ ਨੂੰ। ਉਹਦੇ ਵਿੱਚ ਇਸ ਬਾਰਡਰ ਏਰੀਏ ਦੀ ਮੰਗ ਹੈ ਕਿ ਹਰਜੀਤ ਸ਼ਾਹਰੀ ਨੂੰ ਸਾਡੇ ਏਰੀਏ ਦੇ ਵਿੱਚ, ਜਿਨ੍ਹਾਂ ਨੂੰ ਜ਼ਿਆਦਾ ਜਾਣਕਾਰੀ ਹੈ ਇਸ ਬਾਰਡਰ ਪੱਟੀ ਦੇ, ਜੋ ਵੀ ਮੁਸ਼ਕਲਾਂ ਆਉਂਦੀਆਂ ਨੂੰ ਹਰਜੀਤ ਸ਼ਾਹਰੀ ਇਸ ਦਾ ਜਾਣੂ ਹੈਗਾ। ਜੋ ਹਰਜੀਤ ਸ਼ਾਹਰੀ ਜਾਣੂ ਹੈ ਤਾਂ ਹੋਰ ਕੋਈ ਜਾਣੂ ਨਹੀਂ ਹੈਗਾ ਬਾਰਡਰ ਪੱਟੀ ਦਾ। ਅੱਜ ਅਸੀਂ ਮੰਗ ਕਰਦੇ ਹਾਂ ਕਿ ਹਰਜੀਤ ਸ਼ਾਹਰੀ ਨੂੰ ਟਿਕਟ ਦਿੱਤੀ ਜਾਵੇ ਲੋਕ ਸਭਾ ਫਿਰੋਜ਼ਪੁਰ ਜ਼ਿਲ੍ਹੇ ਦੀ, ਜਿਹੜਾ ਕਿ ਸਾਡੇ ਬਾਰਡਰ ਪੱਟੀ ਦੇ ਕੰਮ ਹੋ ਸਕਣ। ਜਿਸ ਤਰੀਕੇ ਕੋਈ ਹੜ੍ਹ ਆਉਂਦਾ ਹੈ ਜਾਂ ਕੋਈ ਹੋਰ ਬਾਰਡਰ ਤੇ ਮੁਸ਼ਕਲਾਂ ਆਉਂਦੀਆਂ ਨੂੰ, ਉਸ ਦੇ ਸਾਡੇ ਹੱਲ ਹੋ ਸਕਣ। ਜ਼ਿਆਦਾ ਫਿਰੋਜ਼ਪੁਰ ਜਿਹੜਾ ਜ਼ਿਲ੍ਹਾ ਹੈਗਾ, ਜ਼ਿਲ੍ਹੇ ਦੇ ਵਿੱਚ ਜਿਹੜੀ ਵੀ ਮਾਰ ਪੈਂਦੀ ਹੈ, ਇੱਥੇ ਸਾਡੇ ਫਾਜ਼ਿਲਕਾ ਜਿਹੜੇ ਬਲਾਕ ਦੇ ਬਾਰਡਰ ਪਿੰਡ ਬਾਰਾਂ ਤੇਰਾਂ ਪਿੰਡ ਹੈਗੇ ਨੂੰ, ਉਹਨਾਂ ਨੂੰ ਮਾਰ ਪੈਂਦੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਹਰਜੀਤ ਸ਼ਾਹਰੀ ਨੂੰ ਟਿਕਟ ਦਿੱਤੀ ਜਾਵੇ, ਸਾਡੇ ਮਸਲੇ ਹੱਲ ਹੋ ਸਕਣ। ਇਹ ਲਗਭਗ ਜਿਹੜੇ ਪਾਰ ਦੇ ਪਿੰਡ ਸਾਡੇ ਹੈਗੇ ਨੂੰ, ਬਾਰਾਂ ਤੇਰਾਂ ਪੰਚਾਇਤਾਂ ਹੈਗੀਆਂ ਨੂੰ, ਉਹਨਾਂ ਪੰਚਾਇਤਾਂ ਦੇ ਲਗਭਗ ਸਾਰੇ ਹੀ ਬੰਦੇ ਇੱਥੇ ਇਕੱਠੇ ਹੈਗੇ ਨੂੰ। ਸਾਰਿਆਂ ਦੀ ਇਹੀ ਆਵਾਜ਼ ਹੈ ਕਿ ਹਰਜੀਤ ਸ਼ਾਹਰੀ ਜਿਹੜਾ ਕੈਂਡੀਡੇਟ ਸਾਡਾ, ਇਸ ਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਸਾਡੇ ਮਸਲੇ ਹੱਲ ਇਹੀ ਕਰ ਸਕਦਾ। ਇਹ ਸਾਡੇ ਇੱਥੇ ਹਰਜੀਤ ਸ਼ਾਹਰੀ ਨੂੰ ਟਿਕਟ ਦਿੰਦੇ ਹੈ ਸ਼੍ਰੀ ਭਗਵੰਤ ਮਾਨ ਸਾਡੇ ਪੰਜਾਬ ਦੇ ਸੀਐਮ, ਇਸ ਦੇ ਚਿਹਰਾ ਵੇਖ ਤੇ ਦਿੰਦੇ ਆ, ਤੇ ਸਾਡੀ ਜੋ ਵੀ ਜਿਤਨਾ ਵੀ ਬਾਰਡਰ ਪੱਟੀ ਹੈਗੀ ਹਰਜੀਤ ਸ਼ਾਹਰੀ ਦੇ ਹੱਕ ਵਿੱਚ ਹੈਗਾ। ਜਿਹੜਾ ਬਾਹਰ ਦਾ ਕੋਈ ਹੋਰ ਆਂਦਾ ਹੈ, ਉਹਨੂੰ ਇੱਤਾ ਨਹੀਂ ਨੌਲੇਜ ਹੈਗੀ, ਜਿਸ ਕਾਰਨ ਸਾਡੇ ਬਾਰਡਰ ਦੇ ਲੋਕ ਵੀ ਇੱਥੋਂ ਲੋਕਲ ਸਾਡਾ ਨੇਤਾ ਚਾਹੁੰਦੇ ਆ। ਵੇਖੋ ਜੀ, ਉਸ ਤਰੀਕੇ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਹੈਗੇ ਆ, ਕੋਈ ਇਹ ਜੀ ਗੱਲ ਨਹੀਂ। ਆਪਾਂ ਅਸੀਂ ਇਹ ਗੱਲ ਕਹਿੰਦੇ ਵੀ ਅਸੀਂ ਕੋਈ ਹੋਰ ਇਹਦੇ ਵਿੱਚ ਫੈਸਲਾ ਲਵਾਂਗੇ। ਆਮ ਆਦਮੀ ਪਾਰਟੀ ਦੇ ਨਾਲ ਹੈ, ਪਰ ਸਾਡੀ ਚੁਆਇਸ ਹੈਗੀ ਹੈ ਹਰਜੀਤ ਸ਼ਾਹਰੀ ਨੂੰ ਦਿੱਤੀ ਜਾਵੇ। ਜਿਹੜੇ ਸਾਡੇ ਹਰਜੀਤ ਸ਼ਾਹਰੀ ਕੰਮ ਕਰ ਸਕਦਾ, ਉਹ ਕੋਈ ਹੋਰ ਨਹੀਂ ਕਰ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਚਤਰ ਸਿੰਘ, ਢਾਣੀ ਹਰਦਿੱਤ ਸਿੰਘ, ਦਾਖਲੀ ਸ਼ਮਸ਼ਾਬਾਦ ਗੰਜੂਆਣਾ। ਅਸੀਂ ਅੱਜ ਪੁਲ ਤੇ ਇਕੱਠੇ ਕਾਵਾਂ ਵਾਲੀ ਤੇ ਹੋਏ ਕਈ ਪਿੰਡਾਂ ਦੇ ਸਰਪੰਚ, ਮੋਤਬਾਰ, ਆਸ-ਪਾਸ ਦੇ ਲੋਕ ਹਰਜੀਤ ਸਿੰਘ ਸ਼ਾਹਰੀ ਦੀ ਸਪੋਰਟ ਵਿੱਚ ਅਸੀਂ ਆਏ ਹਾਂ ਕਿ ਇਹਨਾਂ ਨੂੰ ਟਿਕਟ ਦਿੱਤੀ ਜਾਵੇ ਆਮ ਆਮ ਆਦਮੀ ਪਾਰਟੀ ਵੱਲੋਂ। ਅਸੀਂ ਭਾਰੀ ਬਹੁਮਤ ਨਾਲ ਇਹਨਾਂ ਨੂੰ ਜਿਤਾਵਾਂਗੇ। ਇਹ ਜ਼ਮੀਨੀ ਲੈਵਲ ਤੇ ਬਹੁਤ ਵਧੀਆ ਤਰ੍ਹਾਂ ਜਾਣਦੇ ਆ, ਜੁੜੇ ਹੋਏ ਆ, ਬਾਰਡਰ ਦੀਆਂ ਮੁਸ਼ਕਲਾਂ ਨੂੰ ਜਾਣਦੇ ਆ ਤੇ ਬਾਰਡਰ ਦਾ ਬਹੁਤ ਚੰਗੀ ਤਰ੍ਹਾਂ ਵਿਕਾਸ ਕਰਾਉਣਗੇ ਜੀ। ਇਹ ਰਾਜਨੀਤੀ ਕੇ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ, ਵੱਖ-ਵੱਖ ਪਾਰਟੀਆਂ ਜਿਹੜੀਆਂ ਇਹਨਾਂ ਸੇਵਾ ਕੀਤੀ ਆ, ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਜਦੋਂ ਵੀ ਕੋਈ ਹੜ੍ਹ ਆਉਂਦਾ ਹੈ ਜੀ, ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ ਬਾਰਡਰ ਤੇ, ਇਹ ਪੂਰੀ ਤਰ੍ਹਾਂ ਆਪਣੇ ਤਹਿ ਦਿਲੋਂ ਮਿਹਨਤ ਕਰਕੇ ਹਰ ਬੰਦੇ ਤੱਕ ਸੁਵਿਧਾ ਪਹੁੰਚਾਉਂਦੇ ਆ, ਹਰ ਬੰਦੇ ਦਾ ਦੁੱਖ ਸੁੱਖ ਜਾਣਦੇ ਆ। ਬਹੁਤ ਇਹਨਾਂ ਦਾ ਚੰਗਾ ਵਤੀਰਾ ਜੀ। ਇਹ ਇਹਨਾਂ ਨੂੰ ਟਿਕਟ ਹੀ ਦਿੱਤੀ ਜਾਵੇ ਜੀ। ਬਿਲਕੁਲ ਜੀ, ਇਹ ਅਗਰ ਇਹਨਾਂ ਦੇ ਐਮਪੀ ਬਣਦੇ ਆ, ਜਿਤਾਵਾਂਗੇ ਜੀ, ਬਿਲਕੁਲ ਬਣਾਵਾਂਗੇ। ਤੇ ਉਦੋਂ ਬਾਅਦ ਇਹਨਾਂ ਨੇ ਤਾਂ ਬਿਲਕੁਲ ਇਹਨਾਂ ਦੇ ਜਦੋਂ ਪਾਵਰ ਹੱਥ 'ਚ ਆਈ, ਬਿਲਕੁਲ ਪੂਰਾ ਸਹਿਯੋਗ ਦੇਣਗੇ ਹਰ ਪਬਲਿਕ ਨਾਲ, ਹਰ ਮੁਸ਼ਕਲ ਹੱਲ ਕਰਨਗੇ ਜੀ।
ਫਾਜ਼ਿਲਕਾ ਤੋਂ ਕ੍ਰਿਸ਼ਨ ਸਿੰਘ ਦੀ ਰਿਪੋਰਟ।